ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਰਤਾਰਪੁਰ ਸਾਹਿਬ ਦੀ ਪਾਵਨ ਧਰਤੀ ਤੇ ਆਪਣਾ ਤਖਤ ਭਾਈ ਲਹਿਣਾ ਜੀ ਸਾਹਿਬ ਨੂੰ ਦੇ ਕੇ ਗੁਰੂ ਅੰਗਦ ਸਾਹਿਬ ਬਣਾ ਦਿੱਤਾ ਤੇ ਹੁਕਮ ਕੀਤਾ, ਗੁਰੂ ਅੰਗਦ ਦੇਵ ਜੀ, ਹੁਣ ਤੁਸੀਂ ਖਡੂਰ ਸਾਹਿਬ ਨੂੰ ਸਿੱਖੀ ਦਾ ਕੇਂਦਰ ਬਣਾਓ ਤੇ ਉੱਥੇ ਟਿਕ ਕੇ ਗੁਰਸਿੱਖੀ ਨੂੰ ਦੂਰ ਫੈਲਾਓ। ਗੁਰੂ ਜੀ ਦਾ ਵਚਨ ਮੰਨ ਕੇ ਗੁਰੂ ਅੰਗਦ ਦੇਵ ਜੀ ਖਡੂਰ ਸਾਹਿਬ ਆ ਗਏ। ਬਾਅਦ ਵਿੱਚ ਗੁਰੂ ਨਾਨਕ ਸਾਹਿਬ ਜੀ ਜੋਤੀ ਜੋਤ ਸਮਾਏ। ਜੋਤੀ ਜੋਤ ਸਮਾਉਣ ਤੋਂ ਪਹਿਲਾਂ ਸਿੱਖ ਸੰਗਤਾਂ ਨੂੰ ਗੁਰੂ ਨਾਨਕ ਸਾਹਿਬ ਜੀ ਨੇ ਇਹ ਪਾਵਨ ਉਪਦੇਸ਼ ਦਿੱਤੇ, ਸਿੱਖੋ, ਸਰੀਰ ਨਾਸ਼ਵੰਤ ਹੈ। ਸਰੀਰਾਂ ਦਾ ਮਿਲਾਪ ਇੱਕ ਦਿਨ ਵਿਛੋੜੇ ਦਾ ਰੂਪ ਧਾਰਨ ਕਰਦਾ ਹੈ। ਇਹ ਇੱਕ ਰੱਬੀ ਅਟੱਲ ਹੁਕਮ ਹੈ। ਪਰ ਸ਼ਬਦ ਨਾਲ ਜੋ ਮਿਲਦੇ ਹਨ, ਉਹਨਾਂ ਦਾ ਕਦੀ ਵੀ ਵਿਛੋੜਾ ਨਹੀਂ ਪੈਂਦਾ। ਇਸ ਲਈ ਤੁਸੀਂ ਸਰੀਰਾਂ ਦੇ ਮੋਹ 'ਚ ਨਹੀਂ ਪੈਣਾ। ਮੇਰੇ ਅਸਲ ਦਰਸ਼ਨ ਸ਼ਬਦ ਵਿੱਚ ਹਨ। ਸ਼ਬਦ ਗੁਰਬਾਣੀ ਮੇਰਾ ਹਿਰਦਾ ਹੈ। ਤੁਸੀਂ ਸਤਿਨਾਮ ਵਾਹਿਗੁਰੂ ਦੀ ਅਰਾਧਨਾ ਕਰਨੀ ਹੈ। ਵਾਹਿਗੁਰੂ ਗੁਰੂ ਮੰਤਰ ਨੂੰ ਸਵਾਸ ਸਵਾਸ ਸਿਮਰਨਾ ਹੈ। ਇਹੋ ਮੇਰੇ ਦਰਸ਼ਨ ਹਨ ਤੇ ਤੁਸੀਂ ਸਾਡੇ ਇਹ ਦਰਸ਼ਨ ਹਰ ਰੋਜ਼ ਹਰ ਸਮੇਂ ਹੀ ਕਰਨੇ ਹਨ। ਸਾਡੇ ਸਰੀਰ ਤਿਆਗਣ ਸਮੇਂ ਤੁਸੀਂ ਸ਼ਬਦ ਦਾ ਅਭਿਆਸ ਹੀ ਕਰਦੇ ਰਹਿਣਾ। ਫਿਰ ਬਾਬਾ ਸ਼੍ਰੀ ਚੰਦ ਜੀ ਬਾਬਾ ਲਖਮੀ ਦਾਸ ਨੂੰ ਉਪਦੇਸ਼ ਦਿੱਤਾ, ਮੇਰੇ ਪੁੱਤਰੋ, ਤਖਤ ਤੇ ਗੁਰੂ ਅੰਗਦ ਸਾਹਿਬ ਨੂੰ ਦੇ ਦਿੱਤਾ। ਸ਼ਬਦ ਦੀ ਵਡਿਆਈ ਤੇ ਉਹਨਾਂ ਕੋਲ ਹੈ। ਇਹ ਵੀ ਅਕਾਲ ਪੁਰਖ ਦਾ ਹੁਕਮ ਸੀ, ਪਰ ਰਿੱਧੀਆਂ ਸਿੱਧੀਆਂ ਤੁਹਾਡੀ ਝੋਲੀ ਪਾ ਕੇ ਤੁਹਾਨੂੰ ਵੀ ਨਿਵਾਜ ਦਿੱਤਾ ਹੈ। ਸਿੱਖ ਪੰਥ, ਸਿੱਖ ਸੰਗਤਾਂ ਨੂੰ ਤੁਹਾਨੂੰ ਵੀ ਬਹੁਤ ਮਾਣ ਸਨਮਾਨ ਦੇਣਗੀਆਂ। ਕਿਸੇ ਪਦਾਰਥ ਦੀ ਕਦੇ ਵੀ ਕੋਈ ਕਮੀ ਨਹੀਂ ਆਵੇਗੀ। ਫਿਰ ਸਤਿਗੁਰ ਨੇ ਕਨਾਤ ਤਣਵਾ ਦਿੱਤੀ ਤੇ ਹੁਕਮ ਕੀਤਾ, ਸਭ ਸੰਗਤਾਂ ਬਾਹਰ ਬੈਠ ਕੇ ਸਤਿਨਾਮ ਵਾਹਿਗੁਰੂ ਦਾ ਨਾਮ ਜਪਣ। ਦਸ਼ਮੇਸ਼ ਪਿਤਾ ਕੋਲੋਂ ਬਾਬਾ ਵੀਰਮ ਦਾਸ ਦਾ ਕਿਰਪਾ ਦ੍ਰਿਸ਼ਟੀ ਲੈਣ ਲਈ ਆਉਣਾ ਤੇ ਇਸ ਤੇ ਗੁਰੂ ਜੀ ਦਾ ਜਵਾਬ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।